ਪਰ ਐਵੇਂ ਹੋਣ ਲੱਗ ਗਿਆ ਕਿ ਹੁਣ ਆਹ ਪਰਿਵਾਰ ਹੀ ਆ ਸਾਰਾ ਸਾਂਝਾ ਆਪਣਾ, ਹਨਾ। ਘਰ ਨਾਲੋਂ ਵੱਧ ਸਕੂਨ ਇੱਥੇ ਆਉਣ ਲੱਗ ਗਿਆ। ਜਿਵੇਂ ਹੁਣ ਸੇਵਾ ਕਰਦੇ ਆ, ਜਿਵੇਂ ਮਾਤਾ ਹੁਣੀ ਮਿਲਦੇ ਨੇ ਸਾਰੇ, ਸਾਰੇ ਮਤਲਬ ਸਮਝਾਉਂਦੇ ਵੀ ਨੇ, ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਕਿਰਪਾ ਹੋਈ ਜਾਂਦੀ ਆ, ਜੋ ਚੀਜ਼ਾਂ ਆਪਾਂ ਸੋਚੀਆਂ ਨਹੀਂ ਉਹ ਵੀ ਹੋਈ ਜਾਂਦੀਆਂ ਨੇ ਅੱਗੇ। ਬੰਦਾ ਨਾ ਚੁਸਤ ਚਲਾਕੀਆਂ ਸਾਰੀਆਂ ਭੁੱਲ ਜਾਂਦਾ ਇੱਥੇ ਆ ਕੇ। ਬੰਦੇ ਨੂੰ ਇਹ ਹੁੰਦਾ ਨਹੀਂ ਨਿਮਰਤਾ ਦੇ ਵਿੱਚ ਰਵੇ ਆਪਣੀ, ਹਨਾ।
ਹੂੰ
ਤੇ ਜਿਵੇਂ ਆਪਾਂ ਪਹਿਲਾਂ ਬੰਦੇ ਦੀ ਮੈਂਟੈਲਿਟੀ ਲੈਵਲ ਹੁੰਦਾ ਕਿ ਨਹੀਂ ਆਪਾਂ ਥੋੜ੍ਹਾ ਮੋਟਾ ਇਹ ਹੇਰ ਫੇਰ ਕਰ ਲਈਏ, ਬਟ ਨਹੀਂ, ਹੁਣ ਬੰਦੇ ਨੂੰ ਇਹ ਹੋਣ ਲੱਗ ਜਾਂਦਾ ਨਹੀਂ ਯਾਰ ਇੱਥੇ ਆ ਕੇ ਤਾਂ ਬੰਦਾ ਪੋਜ਼ੀਟਿਵ ਸਾਈਨ 'ਚ ਆ ਜਾਂਦਾ ਆਪਣੇ। ਬੰਦੇ ਨੂੰ ਹੁੰਦਾ ਇਮਾਨਦਾਰੀ 'ਚ ਹੀ ਰੱਖੀਏ ਜੋ ਆਉਣਾ। ਹੁਣ ਪਿੱਛੇ ਸੋਚਦੇ ਹੁੰਦੇ ਸੀਗੇ ਆਹ ਚੀਜ਼ ਦੀ ਕਮੀ ਆ, ਉਹ ਚੀਜ਼ ਦੀ ਕਮੀ ਆ, ਹੁਣ ਮਾਲਕ ਆਪੇ ਹੀ ਦੇਈ ਜਾਂਦਾ ਜੀ, ਹੁਣ ਕਹਿਣ ਦੀ ਵੀ ਨਹੀਂ ਲੋੜ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਵਾਹਿਗੁਰੂ ਜੀ, dhandhanbabadeepsinghji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ?
ਬਹੁਤ ਆਉਂਦਾ ਜੀ, ਜਿਵੇਂ ਅੱਜ ਬੁੱਧਵਾਰ ਆ, ਹਨਾ ਜੀ, ਮੰਗਲਵਾਰ ਤੋਂ ਹੀ ਹੋਣ ਲੱਗ ਜਾਂਦਾ ਕਦੋਂ ਆਈਏ, ਹਨਾ।
ਹੂੰ
ਤੇ ਮੇਰੇ ਨਾਲ ਦੇ ਵੀ ਬਹੁਤ ਆਉਂਦੇ ਸੀਗੇ ਪਹਿਲਾਂ, ਮੈਂ ਹਲੇ ਹੁਣ ਸ਼ੁਰੂ ਕੀਤਾ 6-7 ਮਹੀਨਿਆਂ ਤੋਂ, ਤੇ ਪਰ ਐਵੇਂ ਹੋਣ ਲੱਗ ਗਿਆ ਕਿ ਹੁਣ ਆਹ ਪਰਿਵਾਰ ਹੀ ਆ ਸਾਰਾ ਸਾਂਝਾ ਆਪਣਾ, ਹਨਾ।
ਹੂੰ
ਘਰ ਨਾਲੋਂ ਵੱਧ ਸਕੂਨ ਇੱਥੇ ਆਉਣ ਲੱਗ ਗਿਆ। ਜਿਵੇਂ ਹੁਣ ਸੇਵਾ ਕਰਦੇ ਆ, ਜਿਵੇਂ ਮਾਤਾ ਹੁਣੀ ਮਿਲਦੇ ਨੇ ਸਾਰੇ, ਸਾਰੇ ਮਤਲਬ ਸਮਝਾਉਂਦੇ ਵੀ ਨੇ, ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਜਿਵੇਂ ਕਿਰਪਾ ਹੋਈ ਜਾਂਦੀ ਆ, ਜੋ ਚੀਜ਼ਾਂ ਆਪਾਂ ਸੋਚੀਆਂ ਨਹੀਂ ਉਹ ਵੀ ਹੋਈ ਜਾਂਦੀਆਂ ਨੇ ਅੱਗੇ।
ਕਿੰਨਾ ਕੁ ਬਦਲਾਵ ਹੈ ਜੀਵਨ ਦੇ ਵਿੱਚ ਜਦੋਂ ਦੇ ਗੁਰੂ ਘਰ ਨਾਲ ਜੁੜੇ ਹੋ, ਸੇਵਾ ਕਰਨੀ ਸ਼ੁਰੂ ਕਰੀ ਹੈ?
ਬੰਦਾ ਨਾ ਚੁਸਤ ਚਲਾਕੀਆਂ ਸਾਰੀਆਂ ਭੁੱਲ ਜਾਂਦਾ ਇੱਥੇ ਆ ਕੇ। ਬੰਦੇ ਨੂੰ ਇਹ ਹੁੰਦਾ ਨਹੀਂ ਨਿਮਰਤਾ ਦੇ ਵਿੱਚ ਰਵੇ ਆਪਣੀ, ਹਨਾ।
ਹੂੰ
ਤੇ ਜਿਵੇਂ ਆਪਾਂ ਪਹਿਲਾਂ ਬੰਦੇ ਦੀ ਮੈਂਟੈਲਿਟੀ ਲੈਵਲ ਹੁੰਦਾ ਕਿ ਨਹੀਂ ਆਪਾਂ ਥੋੜ੍ਹਾ ਮੋਟਾ ਇਹ ਹੇਰ ਫੇਰ ਕਰ ਲਈਏ, ਬਟ ਨਹੀਂ, ਹੁਣ ਬੰਦੇ ਨੂੰ ਇਹ ਹੋਣ ਲੱਗ ਜਾਂਦਾ ਨਹੀਂ ਯਾਰ ਇੱਥੇ ਆ ਕੇ ਤਾਂ ਬੰਦਾ ਪੋਜ਼ੀਟਿਵ ਸਾਈਨ 'ਚ ਆ ਜਾਂਦਾ ਆਪਣੇ।
ਹੂੰ
ਬੰਦੇ ਨੂੰ ਹੁੰਦਾ ਇਮਾਨਦਾਰੀ 'ਚ ਹੀ ਰੱਖੀਏ ਜੋ ਆਉਣਾ।
ਹੂੰ ਤੇ ਬਾਬਾ ਜੀ ਕਹਿੰਦੇ dhandhanbabadeepsinghji ਤੋਂ ਕੁਛ ਵੀ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ ਬਾਬਾ ਜੀ, ਬਹੁਤ ਕੁਛ ਮਿਲਦਾ ਪਿਆ ਵਾ, ਹੁਣ ਬਿਨ ਮੰਗੇ ਮਿਲੀ ਜਾਂਦਾ,
ਹੂੰ
ਹੁਣ ਬਿਨ ਮੰਗੇ ਮਿਲੀ ਜਾਂਦਾ ਜੀ, ਬਹੁਤ ਕੁਛ ਮਿਲੀ ਜਾਂਦਾ। ਜਿਵੇਂ ਹੁਣ ਪਿੱਛੇ ਸੋਚਦੇ ਹੁੰਦੇ ਸੀਗੇ ਆਹ ਚੀਜ਼ ਦੀ ਕਮੀ ਆ, ਉਹ ਚੀਜ਼ ਦੀ ਕਮੀ ਆ, ਹੁਣ ਮਾਲਕ ਆਪੇ ਹੀ ਦੇਈ ਜਾਂਦਾ ਜੀ, ਹੁਣ ਕਹਿਣ ਦੀ ਵੀ ਨਹੀਂ ਲੋੜ ਹੈਗੀ।
ਹੂੰ ਹੂੰ
ਹੁਣ ਇਹੀ ਆ ਚਲੋ ਬੰਦੇ ਨੂੰ ਇਹੀ ਮੈਨੂੰ ਹੁੰਦਾ ਕਿ ਨਹੀਂ ਹੁਣ ਜਿੱਥੇ ਸੇਵਾ ਲਿਖੀ ਆਈ ਆ ਭਰੀ ਜਾਈਏ ਹੁਣ ਸੇਵਾ, ਬਸ ਇਹੀ ਹੁੰਦਾ ਬੁੱਧਵਾਰ ਦੀ ਬੁੱਧਵਾਰ ਹੀ ਹਾਜ਼ਰੀ ਭਰਾਈ ਜਾਈਏ ਆਪਣੀ, ਹੈ ਨਾ।
ਹੂੰ ਹੂੰ ਕਹਿੰਦੇ ਜਿੱਦਾਂ ਜੇਕਰ ਕੋਈ ਜੀਵਨ 'ਚ ਪਰੇਸ਼ਾਨੀ ਹੈ, ਕੋਈ ਕਸ਼ਟ ਹੈ ਨਾ, ਉਹ ਸਭ ਕੁਝ ਆਪੇ ਦੂਰ ਹੋਣਾ ਸ਼ੁਰੂ ਹੋ ਜਾਂਦਾ ਤੇ ਸੁੱਖ ਆਉਣਾ ਸ਼ੁਰੂ ਹੋ ਜਾਂਦਾ ਜੀ।
ਹਾਂਜੀ ਬਿਲਕੁਲ, ਹਾਂਜੀ ਮੈਂ ਇਹੀ ਚੀਜ਼ਾਂ ਹੁਣ ਪਿੱਛੇ ਜੇ ਨਾ ਘਰ ਦੇ ਪ੍ਰੋਬਲਮ ਚੱਲਦੀ ਪਈ ਸੀਗੀ, ਮੰਮੀ ਨਹੀਂ ਠੀਕ ਸੀਗੇ ਮੇਰੇ, ਤੇ ਕੋਈ ਰਾਹ ਨਹੀਂ ਪੈ ਰਿਹਾ ਸੀਗਾ ਡਾਕਟਰਾਂ ਵੱਲੋਂ ਵੀ ਨਹੀਂ ਕੋਈ।
ਹੂੰ ਹੂੰ
ਤੇ ਹਲੇ ਮੈਂ ਤੇ ਮੇਰੀ ਵੱਡੀ ਭੈਣ ਨੇ ਸ਼ੁਰੂ ਕੀਤਾ ਚੁਪਹਿਰਾ ਸਾਹਿਬ ਪਹਿਲਾਂ, ਤੇ ਮੰਮੀ ਦੀ ਐਵੇਂ ਹਾਲਤ ਸੀਗੀ ਉਹ ਆ ਨਹੀਂ ਸਕਦੇ ਸੀਗੇ, ਤੇ ਹੁਣ ਦੂਜੇ ਚੁਪਹਿਰੇ ਸਾਹਿਬ ਤੇ ਆਪ ਆਏ ਸਾਡੇ ਨਾਲ, ਹੁਣ ਵੀ ਆਏ ਹੋਏ ਨੇ ਮੰਮੀ ਤੇ ਵੱਡੀ ਭੈਣ ਆਉਂਦੇ ਨੇ, ਅਸੀਂ ਰੋਜ਼ ਆਉਂਦੇ ਹਾਂ ਮਤਲਬ ਬੁੱਧਵਾਰ ਦੀ ਬੁੱਧਵਾਰ।
ਹੂੰ ਵਾਹਿਗੁਰੂ। ਹੂੰ
ਤੇ ਇਹੀ ਆ ਕਿ ਘਰ ਦੇ ਹੁਣ ਚਾਹੀਦੇ ਆ, ਹਨਾ, ਸਭ ਤੋਂ ਪਹਿਲਾਂ ਤਾਂ ਚੀਜ਼ਾਂ ਤਾਂ ਚਲੋ ਬਣਦੀਆਂ ਰਹਿੰਦੀਆਂ ਨੇ, ਬੰਦੇ ਨੂੰ ਇਹ ਹੁੰਦਾ ਘਰ ਦੇ ਚਾਹੀਦੇ ਨੇ, ਉਹ ਸਭ ਕੁਛ ਉੱਪਰ ਵਾਲੇ ਮਾਲਕ ਨੇ ਦੇਈ ਜਾ ਰਿਹਾ ਜੀ।
ਹੂੰ ਹੂੰ ਬਿਲਕੁਲ। ਮੈਂ ਕਿਹਾ ਕਿੰਨਾ ਕੁ ਸ਼ੁਕਰ ਕਰਦੇ ਆ ਵਾਹਿਗੁਰੂ ਦਾ ਵੀ ਜਦੋਂ ਕਹਿੰਦੇ ਜਦੋਂ ਆਪਣੇ ਘਰ ਦਾ ਜੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਤਾਂ ਉਸ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ।
ਉਸ ਤੋਂ ਵੱਡੀ ਕੋਈ ਤੁਹਾਡੇ ਸਾਹਮਣੇ ਆ ਭਾਜੀ। ਹੋਰ ਹਰ ਇੱਕ ਮੁੰਡੇ ਨੂੰ, ਹਰ ਇੱਕ ਧੀ ਨੂੰ ਆਹੀ ਚਾਹੀਦਾ ਹੁੰਦਾ ਕਿ ਮੇਰੇ ਘਰ ਦੇ ਚਾਹੀਦੇ ਆ ਸਲਾਮਤ, ਹਨਾ।
ਬਿਲਕੁਲ।
ਚੀਜ਼ਾਂ ਚੂਜ਼ਾਂ ਤਾਂ ਬਣਦੀਆਂ ਰਹਿੰਦੀਆਂ ਨੇ ਦੇਖੋ ਹਨਾ, ਬਸ ਇਹੀ ਆ ਘਰਦਿਆਂ ਦੀ, ਹਾਂਜੀ ਘਰਦਿਆਂ ਦੀ ਸਲਾਮਤੀ ਚਾਹੀਦੀ ਆ, ਹੋਰ ਕੁਛ ਨਹੀਂ ਚਾਹੀਦਾ ਜੀ ਬੰਦੇ ਨੂੰ।
ਉਹਨਾਂ ਦਾ ਸਾਥ ਇੱਕ ਹਾਂ।
ਤੇ ਉਹ ਚੀਜ਼ਾਂ ਉੱਪਰ ਵਾਲਾ ਮਾਲਕ ਕਰੀ ਜਾਂਦਾ ਵਾ ਦਿਨੋਂ ਦਿਨ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।